ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ ਬਾਈ ਮੀਂਹ ਦੀ ਉਡੀਕ ਕਰਦੇ ਕਰਦੇ ਕਈ ਦਿਨ ਹੋ ਗਏ, ਧਾਨ ਸੁੱਕੇ ਪਏ ਤੇ ਆਪਣੇ। ਤੇ ਅੱਜ ਟਰੈਕਟਰ ਆਇਆ ਤਾਂ ਕੱਲ, ਮੈਂ ਕਿਹਾ ਚੱਲ ਵੀ ਹੁਣ ਲਾਹਾ ਲੈ ਲਈਏ, ਜਨਰੇਟਰ ਤੇ ਲਾ ਲਈਏ ਟਰੈਕਟਰ ਨੂੰ, ਚਲਾਇਆ ਹੋਇਆ ਅੱਜ। ਪਹਿਲਾਂ ਉਧਰ ਨੂੰ ਛੱਡਿਆ ਬਾਈ ਪਾਈਪ ਲਾਈਨਾਂ 'ਚ ਨੂੰ, ਹੁਣ ਉਧਰਲੇ ਧਾਨ ਭਰ ਗਏ ਆਪਣੇ, ਹੁਣ ਇੱਧਰ ਵੀ ਭਰਨਾ ਆਪਾਂ ਨੇ। ਹੋਰ ਹਨੀ ਵੀਰੇ ਕਿਆ ਹਾਲ ਹੈ?
ਵਧੀਆ ਬਾਈ ਜੱਗੂ ਬਾਈ, ਕਿਆ ਹਾਲ ਚਾਲ?
ਠੀਕ ਹੈ ਬਾਈ।
ਹਾਂ ਵਧੀਆ ਜੀ।
ਹਨੀ ਬਾਈ ਟਰੈਕਟਰ ਦੇਖਣ ਆਇਆ ਸਪੈਸ਼ਲ,
ਟਰੈਕਟਰ ਚੱਲਦਾ ਸੈੱਟ ਬਹੁਤ ਆ ਜੱਗੂ।
ਘੈਂਟ ਆ।
ਹਾਂ ਸਹੀ ਆ, ਟਰੈਕਟਰ ਸਾਫ਼ ਆ ਯਾਰ, ਇੰਜਣ ਪੱਖੋਂ ਵੀ ਓਕੇ ਆ।
ਠੀਕ ਆ।
ਵੈਸੇ ਵੀ ਤੇਰੇ ਸਾਹਮਣੇ ਦੇਖ ਲਾ, ਕੁਝ ਵੀ ਨਹੀਂ ਹੈਗਾ, ਆਰਾਮ ਨਾਲ ਚੱਲ ਰਿਹਾ।
ਅਗਲਾ ਆਪਣੀ 5 ਦੀ ਮੋਟਰ ਹੈ, ਐਨ ਵਧੀਆ ਚੱਲ ਰਿਹਾ,
ਪੰਜ ਦੀ ਮੋਟਰ ਆ, ਕੋਈ ਫਰਕ ਨਹੀਂ ਹੈਗਾ ਟਰੈਕਟਰ ਨੂੰ। ਨਹੀਂ ਨਹੀਂ, ਜਨਰੇਟਰ ਦਾ ਦੱਸਦਾ ਹੁੰਦਾ ਟਰੈਕਟਰ ਨੂੰ ਯਾਰ।
ਕੋਈ ਫਰਕ ਨਹੀਂ ਹੈਗਾ ਬਾਈ। ਜਨਰੇਟਰ ਵੀ ਨਹੀਂ ਤੇਰਾ ਲੋਟ ਆ, ਇਹੋ ਜੀ ਗੱਲ ਨਹੀਂ ਬਾਈ,
ਜਨਰੇਟਰ ਵੀ ਠੀਕ ਆ ਜੱਗੂ, ਪਰ ਟਰੈਕਟਰ ਦਾ ਪਤਾ ਲੱਗਦਾ ਨਾ ਅਸਲ ਵਿੱਚ ਤਾਂ।
ਜਨਰੇਟਰ ਵੀ ਲੋਟ ਆ, ਉਹੀ ਗੱਲ ਆ।
ਜਨਰੇਟਰ ਦਾ ਤਾਂ ਲੋਡ ਪਾਉਣਾ ਚਾਹੀਦਾ।
ਆਹੋ ਉਹ ਤਾਂ ਹੈ ਵੀਰੇ
ਹਾਂ, ਹਲੇ ਸਿੱਧੀ ਪੀਡੀਓ ਉੱਪਰ ਬ੍ਰੇਕ ਤਾਂ ਆਏ ਤਾਂ ਯਾਰ।
ਇਹਦੀਆਂ, ਹਾਂ ਉਹ ਤਾਂ ਹੈ ਬਾਈ।
ਹਾਂ
ਹਣੀ ਆਏ ਆ ਬਾਈ, ਚੀਜ਼ ਪੈਸੇ ਲੱਗੇ ਵੇ ਦੇਖਦੇ ਆ, ਕੰਮ ਕੁਮ ਹੋਇਆ ਵਾ
ਲੱਗਦੇ ਬਾਈ, ਪਤਾ ਲੱਗਦਾ ਏ। ਠੀਕ ਆ, ਨਹੀਂ ਟਰੈਕਟਰ ਦੱਸਣ ਲੱਗ ਜਾਂਦਾ ਜੱਗੂ।
ਦੱਸਣ ਲੱਗ ਜਾਂਦਾ। ਹਾਂ ਹਾਂ
ਠੀਕ ਆ, ਕਦੇ ਕਿਤੇ ਦੇ ਕਦੇ ਕਿਤੇ ਦੇ ਆਵਾਜ਼ ਜੀ ਆਉਂਦੀ ਆ, ਕੋਈ ਆਵਾਜ਼ ਨਹੀਂ ਹੈਗੀ, ਦਿਲ ਸਿੰਪਲ ਸਮੂਥ ਚੱਲਦਾ ਏ।
ਹਾਂ, ਨਾਲੇ ਲੀਕ ਫੀਕੇਜ ਵੀ ਬਹੁਤ ਹੁੰਦੀ ਇਹਨਾਂ ਦੇ,
ਕਈ ਨਾ ਜੱਗੂ ਜਿਸ ਤਰ੍ਹਾਂ ਨਾ ਕੰਮ ਚੱਜ ਦਾ ਜਿਹੜਾ ਪੰਪ ਮੰਨ ਲਾ 2 ਨੰਬਰ ਦਾ ਕਰਾਤਾ, ਉਹ ਫਰ ਫਰ ਜੀ ਉਹ ਕਰੀ ਜਾਂਦਾ ਹੈ।
ਕਰੀ ਜਾਂਦਾ ਕਰੀ ਜਾਂਦਾ, ਸਹੀ ਗੱਲ।
ਠੀਕ ਆ, ਇੱਕ ਬਰਾਬਰ ਚੱਲਦਾ ਹੈ, ਕੋਈ ਸਾਲੇ ਦੀ ਮਿਸਿੰਗ ਨਹੀਂ, ਕੋਈ ਕੁਛ ਨਹੀਂ ਹੈਗਾ।
ਹਾਂ ਉਹ ਤਾਂ ਹੈ ਬਾਈ, ਵਧੀਆ ਤਰੀਕੇ ਨਾਲ।
ਟਰੈਕਟਰ ਵੀ ਵਧੀਆ ਤਿਆਰ ਕਰਿਆ ਵਾ ਜੱਗੂ,
ਹਾਂ ਬਾਈ ਪੈਸੇ ਲੱਗੇ ਵੀ ਦਿਖਦੇ ਆ ਵੀਰੇ।
ਦਿਖਦੇ ਆ ਜੀ। ਜੇ ਆਪਾਂ ਯਾਰ ਬੰਪਰੇ ਲਾਉਣ ਚੱਲੀਏ 10,000 ਦਾ ਤਾਂ ਬੰਪਰੇ ਬੰਪਰ ਲਾਉਂਦਾ ਅਗਲਾ।
ਜੇ ਆਪਾਂ ਬਾਈ ਹੌਲੇ ਦੇ ਹੌਲਾ ਬਣਾਉਣੇ ਆ, ਕੁਇੰਟਲ ਦਾ ਤਾਂ ਬਣੇ ਜਾਂਦਾ।
ਮੈਂ ਦੱਸਦਾ ਤੈਨੂੰ, ਆਪਣੇ ਪਿੰਡ ਵਾਲੇ ਨੇ ਲਵਾਇਆ ਮੁੰਡੇ ਨੇ, 10,000 ਰੁਪਏ ਲੱਗ ਗਿਆ ਕਹਿੰਦਾ।
ਲੱਗ ਗਿਆ ਲੱਗ ਗਿਆ ਬਾਈ।
ਠੀਕ ਆ, ਵਧੀਆ ਚੀਜ਼ ਆ ਜੱਗੂ ਤਿਆਰ ਕਰੀ ਹੋਈ।
ਤਾਂ ਬਾਈ ਬਾਪੂ ਵਿਚਾਰਾ ਬੈਠਾ ਉਧਰ ਲੱਗਿਆ ਹੋਇਆ ਬੱਟਾਂ ਸਾਫ਼ ਕਰਨ। ਆ ਪਾਣੀ ਵੈਸੇ ਬਹੁਤ ਉਹ ਨਹੀਂ ਬਣੀ ਰੇਤ ਨਹੀਂ, ਪਾਣੀ ਬਹੁਤ ਆ ਬਾਈ, ਇਹਦਾ ਘੱਟ ਆਉਂਦਾ ਪਾਣੀ। ਦਿਖਾਉਣ ਆਓ ਦੇਖੋ ਪਾਣੀ ਦਾ ਮੋਟਰ ਬਾਹਰ ਮਾਰਦੀ ਚਵੱਚੇ ਦੇ ਆ। ਕੱਟੇ ਕਰਦੇ ਕੱਟੇ ਕਰਦੇ ਬਾਈ ਬਸ। ਬਾਕੀ ਬਾਈ ਟਰੈਕਟਰ ਜਿਨ੍ਹਾਂ ਨੇ ਵੀ ਦੇਖਿਆ ਪਿੰਡ 'ਚ ਹਰੇਕ ਨੂੰ ਪਸੰਦ ਆਇਆ ਟਰੈਕਟਰ। ਹੋਰ ਬਾਈ ਚੱਲਿਆ?
ਹਾਂ ਯਾਰ, ਮਾੜਾ ਜਿਹਾ ਜਾਣਾ ਮਾੜਾ ਜਿਹਾ।
ਅੱਛਾ ਬਿਜੀ ਰਹਿਣਾ ਬਾਈ ਤੂੰ ਬਹੁਤ ਅੱਜ ਕੱਲ।
ਹਾਂ ਬਸ ਕੰਮ ਤੈਨੂੰ ਪਤਾ ਹੀ ਆ।
ਤਾਂ ਤੂੰ ਠੀਕ ਹੈ?
ਤਾਂ ਠੀਕ ਆ ਬਾਈ, ਇੱਕ ਰਹਿ ਗਿਆ ਰੇ ਪਦਾਨ ਜੀ ਪਾਉਣੇ ਨੂੰ ਪਾ ਦਾਂਗੇ।
ਅੱਛਾ ਅੱਛਾ
ਹਾਂ ਮਾੜਾ ਜਿਹਾ ਕੱਖ ਜਿਹਾ ਕਢਾਉਣਾ ਪਹਿਲਾਂ ਵਿੱਚ ਤੇ।
ਠੀਕ ਹੈ ਬਾਈ, ਠੀਕ ਹੈ ਗੱਲ।
ਠੀਕ ਆ ਵੀਰ, ਓਕੇ।
ਓਕੇ ਬਾਈ, ਧੰਨਵਾਦ ਤੇਰਾ। ਬਾਈ ਜਦ ਤੱਕ ਮੀਂਹ ਨਹੀਂ ਨਾ ਪੈਂਦਾ, ਅਸਲ ਬੱਦਲ ਦੇਖ ਲਓ ਕਿੰਨਾ ਹੋਇਆ ਵਾ ਕਿਹੜੇ ਹਿਸਾਬ ਨਾਲ, ਪਰ ਹਫਤਾ ਹੋ ਗਿਆ ਦੇਖਦਿਆਂ ਨੂੰ ਵੀ ਪੈ ਜਾਣ ਚਾਰ ਕਣੀਆਂ, ਪੈ ਜਾਣ ਚਾਰ ਕਣੀਆਂ, ਪਰ ਮੀਂਹ ਦਾ ਬਾਈ ਕੋਈ ਨਾਂ ਨਿਸ਼ਾਨ ਨਹੀਂ ਹੈਗਾ। ਠੀਕ ਆ, ਤੇ ਅੱਜ ਦੇਖ ਕੇ ਚਲਾਇਆ, ਮੈਂ ਕਿਹਾ ਚੱਲ ਮਾੜਾ ਮਾੜਾ ਪਾਣੀ ਪਾ ਦਈਏ ਧਾਨਾਂ 'ਚ। ਹੁਣ ਮਨ ਹੈਗਾ ਡੈਡੀ ਕਹਿੰਦਾ ਵੀ ਉਰੇ ਇੱਕ ਸਾਡੇ ਉੱਧਰ ਹੋਰ ਹੈ 1.5 ਕਿੱਲਾ ਥਾਂ, ਉੱਥੇ ਵੀ ਬਾਈ ਮੋਟਰ ਦਾ ਨਹੀਂ ਹੈਗਾ ਜੁਗਾੜ, ਉੱਥੇ ਵੀ ਪਾਣੀ ਇੰਜਣ ਨਾਲੇ ਲੱਗਦਾ। ਇਹਨਾਂ ਦਿਨਾਂ ਜਾ ਕੇ ਫਿਰ ਇੰਜਣ ਵੀ ਬਾਈ ਪਾਣੀ ਛੱਡ ਦਿੰਦਾ। ਫਿਰ ਹੁਣ ਐਂ ਸਲਾਹ ਵੀ ਇਹਨੂੰ ਕਰਕੇ ਨਾ ਵੀ ਸੋਲਰ ਵਾਲਾ ਜੁਗਾੜ ਪਵਾ ਦਈਏ ਵਿੱਚ। ਜੋ ਮਰਜ਼ੀ ਕਹਿ ਦਈਏ ਬਾਈ, ਪਰ ਪਾਣੀ ਬਿਨਾਂ ਖੇਤੀ ਵੀ ਨਹੀਂ ਹੈ ਬਾਈ, ਤੇਲ ਫੂਕਣਾ ਵੀ ਔਖਾ ਲੱਗਦਾ।
ਬਾਈ ਐਲ ਪ੍ਰੈਸ਼ਰ ਦੇਖੋ ਟਰੈਕਟਰ ਦਾ, ਐਲ ਪ੍ਰੈਸ਼ਰ ਫੁੱਲ ਹੈ ਬਾਈ, ਐਨ ਪ੍ਰੈਸ਼ਰ ਜਮਾ ਨਹੀਂ ਤੋੜਦਾ ਟਰੈਕਟਰ। ਬਾਈ ਬੱਟਾਂ ਦੇ ਪਹਿਲਾਂ ਮੈਂ ਨਾ ਸਾਈਡਾਂ ਤੇ ਦੋ ਪੰਪ ਉਹਦੇ ਮਾਰਤੇ ਤੇ, ਪਰ ਫਿਰ ਵੀ ਕੱਖ ਆ ਜਿਹੜਾ ਇਹ ਵਿੱਚ ਵੜੀ ਜਾਂਦਾ ਧਾਨਾਂ ਦੇ। ਸਫਾਈ ਨਾਲ ਦੀ ਨਾਲ ਬਾਪੂ ਕਰੀ ਜਾਂਦਾ। ਥੋੜੇ ਜਿਹੇ ਬਾਈ ਮਗਰਾੜ ਢਿੱਲੇ ਆ, ਪਤਾ ਨਹੀਂ ਤਾਂ ਜਨਰੇਟਰ ਚੱਲਦਾ ਤਾਂ ਕਰਕੇ ਹਿੱਲਦੇ ਆ ਵਾਈਬ੍ਰੇਸ਼ਨ ਨਾਲ, ਮਗਰਾੜ ਥੋੜੇ ਕਸਣੇ ਪੈਣੇ ਆ। ਛਤਰੀ ਵੀ ਹਿੱਲਦੀ ਆ ਬਾਈ, ਜਨਰੇਟਰ ਪੱਧਰਾ ਨਹੀਂ ਖੜਾ ਤਾਂ ਕਰਕੇ ਹਿੱਲੀ ਜਾਂਦੇ ਆ ਉਹਦੇ, ਜਨਰੇਟਰ ਕਰਕੇ ਵਾਈਬ੍ਰੇਸ਼ਨ ਕਰੀ ਜਾਂਦੇ ਬਾਈ। ਇਹ ਪਾਣੀ ਪੈ ਗਿਆ ਨਹਿਰੇ ਨਹਿਰ ਸੂਏ ਸੂਏ। ਲੋ ਬਾਈ ਇੱਕ ਬੰਦਾ ਹੋਰ ਆ ਗਿਆ ਸਵੇਰੇ ਟਰੈਕਟਰ ਦੇਖਣਾ। ਹੋਰ ਅਮਨੇ ਬਾਈ ਠੀਕ ਆ ਬਾਈ,
ਵਧੀਆ ਵਧੀਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਟਰੈਕਟਰ ਬਾਈ, ਟਰੈਕਟਰ ਦਾ ਕੰਮ ਆ ਯਾਰ ਅਸਲ
ਕਿਆ ਕੰਮ ਆ ਬਾਈ?
ਦੂਏ ਮਗਰ ਪਾਇਆ ਵਾ ਜਨਰੇਟਰ, ਦੂਏ ਫੋੜ ਮਗਰ।
ਹਾਂ, ਇਹਦਾ ਮਤਲਬ ਤੂੰ ਟਰੈਕਟਰ ਲੈਣ ਆਇਆ ਹੋਣਾ
ਹਾਂ, ਉਹ ਇਹ ਹੁਣ ਅੱਜ ਲੈਂਟਰ ਪੈਣਾ, ਕੱਲ ਪਿਆ ਨਹੀਂ, ਇਹ ਤਾਂ ਰੇੜੀ ਪਰ ਜਾਵੇ, ਕੱਲ ਆਪਾਂ ਸਲੇਟ ਨਹੀਂ ਲੈ ਕੇ ਆਏ।
ਯਾਰ। ਲੈਂਟਰ ਤਾਂ ਤੁਸੀਂ ਐਂ ਬਣਾਇਆ ਬਾਈ, ਕਹਿੰਦਾ ਬਹੁਤ 5000 ਸਕੁਅਰ ਫੁੱਟ ਲੈਂਟਰ ਪਾਉਣਾ ਉਹਦਾ।
ਉਹ ਭਰਾਵਾ ਉਹ ਵੀ ਪਏ ਤੇ ਹੀ ਪੈਣਾ, ਕਿ ਆਪਣੇ ਆਪ ਪੈ ਜੂਗਾ।
ਕੱਲ ਦਾ ਪਰਸੋਂ ਦਾ ਤੁਹਾਡੇ ਲੈਂਟਰ ਲੈਂਟਰ ਹੁੰਦੇ ਆ।
ਉਹ ਯਾਰ ਮਸ਼ੀਨ ਹੀ ਨਹੀਂ ਆਈ, ਮਸ਼ੀਨ ਦੂਏ ਪਾਸੇ ਚੱਲ ਗਈ। ਕੱਲ ਤਿਆਰੀ ਤਾਂ ਸਾਰੀ ਕਰੀ ਹੋਈ ਸੀ ਉਹਨਾਂ ਨੇ, ਮਿਸਤਰੀ ਵੀ ਚੱਲ ਗਏ।
ਮਸੀਂ ਮਸੀਂ ਮੈਂ ਕਹਿੰਦਾ 100 ਫੁੱਟ ਨਹੀਂ ਹੋਣਾ ਤੁਹਾਡਾ ਲੈਂਟਰ।
ਤੇ ਤੂੰ ਪਵਾ ਦੇ, ਆ ਜਾ, ਬਾਹਲੀ ਗੱਲ ਆ ਜਾ। 100 ਫੁੱਟ ਦਾ ਤਾਂ ਐ ਪਾ ਦੇਣਾ ਚੱਕ ਕੇ,
ਟਰੈਕਟਰ ਬਾਈ ਤੁਹਾਨੂੰ ਮਿਲਣਾ ਹਜੇ 2 ਘੰਟੇ ਦੇ ਬਾਅਦ ਆ।
2 ਘੰਟੇ ਲੱਗ ਜੂਗੇ ਹਲੇ।
ਹਾਂ,
ਨਾਲ ਤੂੰ ਕਹਿੰਦਾ ਉਹ ਖੱਤੀ ਭਰਨੀ ਆ,
ਕੱਤੀ ਉਹ ਭਰਨੀ ਹੁਣ, ਲਾਹਾ ਤਾਂ ਲੈ ਲਈਏ ਬਾਈ ਆ ਟਰੈਕਟਰ ਦਾ।
ਆ ਇੱਧਰ ਵੀ ਭਰਨੀ ਆ, ਇੱਧਰ
ਹੈਂ, ਇਹ ਚ ਵੀ ਪਾਉਣਾ ਹੀ ਆ ਮਾੜਾ ਮੋਟਾ। ਬਾਹਰ ਰਹਿਣ ਦੇ ਕੋਈ ਨਾ, ਤੂੰ ਲੈ ਲਈ ਥੋੜੇ ਟਾਈਮ ਤੱਕ।
ਇੱਧਰ ਤਾਂ ਹੈ ਘਰ ਕਰਕੇ।
ਮੈਂ ਵੀ ਬਾਈ ਕਹਾ, ਮੈਂ ਕਿਹਾ ਇਹ ਤਾਂ ਬਾਈ ਇੱਧਰ ਸਾਡੇ ਪਿੰਡ ਆਉਂਦਾ ਨਹੀਂ ਝੱਲੀਆਂ, ਇਹ ਅੱਜ ਕਿਵੇਂ ਆ ਗਿਆ?
ਹਾਂ, ਅੱਗੇ ਤਾਂ ਮੈਂ ਆਉਂਦਾ ਨਹੀਂ ਤੁਹਾਡੇ ਪਿੰਡ, ਅੱਗੇ ਤਾਂ ਮੈਂ ਮੈਪ ਤੇ ਉਹ ਲਾ ਕੇ ਆਉਂਦਾ ਤੁਹਾਡੇ ਘਰ ਦੀ ਲੋਕੇਸ਼ਨ, ਮੈਨੂੰ ਕਿਹੜਾ ਰਸਤਾ ਪਤਾ ਹੈਨਾ।
ਹੈਂ ਬਾਈ, ਮਤਲਬ ਨੂੰ ਆਇਆ ਤੂੰ, ਮਤਲਬ ਨੂੰ ਆਇਆ ਟਰੈਕਟਰ ਨੇ। ਨਹੀਂ ਭਰਾਵਾ, ਤੂੰ ਕਿੱਥੇ ਆਉਣਾ? ਜਦੋਂ ਨੂੰ ਕਹਿ ਦਈਏ ਬਾਈ ਆ ਜਾ ਮਾੜਾ ਮੋਟਾ ਕੰਮ ਕਰਾਉਣਾ ਕਿਤੇ, ਜਦੇ ਬਹਾਨਾ ਲਾ ਦੋ ਕੋਈ ਨਾ ਕੋਈ।
ਉਹ ਮਰਜੀ
ਬਾ ਲੈ ਜਾ ਕੋਈ ਨਾ, ਅੱਧਾ ਘੰਟਾ ਰੁਕ ਜਾ ਵੀਰੇ। ਬਾਈ ਇਹਦੇ ਵੀ ਉੱਧਰ ਅੱਜ ਲੈਂਟਰ ਜਾ ਪੈਣਾ ਇਹਨੇ ਉਹ ਮੋਟਰ ਪਰ। ਉਹ ਆਏਗਾ, ਥੋੜੀ ਰੇਸ ਵਧਾ ਦੇ। ਤੇਲ ਲੱਗਿਆ ਬਾਈ ਚੈੱਕ ਕਰਨਾ। ਰੇਸ ਵਧਾ ਥੋੜੀ, ਹੈ ਰੇਸ ਵਧਾ ਥੋੜੀ ਜਿਹੀ।
ਨਹੀਂ ਹੈਗਾ ਬਾਈ।
ਸਾਢੇ ਕੁ ਪੰਜ।
ਹੁਣ ਤਾਂ ਚਲਾਇਆ ਜੇ। ਤੇਲ ਮਿਣ ਕੇ ਦੇਣਾ, ਮਿਣ ਕੇ ਲੈਣਾ ਬਾਈ। ਜਿੰਨਾ ਤੇਲ ਲੈ ਤਾਂ ਉਨਾ ਹੀ ਚਾਹੀਦਾ ਬਾਅਦ ਚ। ਉਹ ਬਾਈ ਕੁੱਤਿਆਂ ਦੀ ਲੜਾਈ ਹੋ ਗਈ,
ਜੱਗੂ ਦਾ ਕੁੱਤਾ ਡਰਾ।
ਕੁੱਤਿਆਂ ਦੀ ਲੜਾਈ ਹੋ ਗਈ ਸੀ ਬਾਈ, ਕੁੰਡੀਆਂ ਦੇ ਸਿੰਗ ਫਸ ਗਏ।
ਓਏ ਦੇਖੀ, ਉਹ ਲੜੂ ਜਿਹਾ ਕੁੱਤੇ ਨੇ ਕੁੱਤਾ ਡਰਾ।
ਹਾਂ, ਉਹ ਲੜੂ ਨਹੀਂ ਹੈਗਾ, ਉਹ ਕੁੱਤਾ ਬੜਾ ਬਾਈ।
ਓਏ ਬੜਾ ਬੁੜਾ ਕੋਈ ਨਹੀਂ, ਭੈਣ ਜਿਹਦੇ ਗੁੱਡੀ ਨੂੰ ਆ ਗਿਆ ਇਹ।
ਉਹ ਆਕੜ ਇਹ ਵੀ ਬਹੁਤ ਦਿਖਾਉਂਦਾ ਪਤੰਦਰ ਆ, ਆਕੜ ਦਾ ਇਹ ਵੀ ਥੋੜਾ ਨਹੀਂ, ਆਕੜ ਦਾ ਇਹ ਵੀ ਥੋੜਾ ਨਹੀਂ ਹੈਗਾ।
ਹਾਂ, ਹੁਣ ਅੱਗੇ ਨੂੰ ਭੌਂਕੀ ਜਾਂਦਾ।
ਚੱਲੀਏ ਬਾਈ ਫਿਰ।
ਆ ਮੋਟਰ ਛੋਟੀ ਹੈ ਨਾ, ਕਿੰਨੇ ਦੀ ਮੋਟਰ ਆ ਇਹ?
ਮੋਟਰ ਨਹੀਂ ਛੋਟੀ ਹੈਗੀ, ਟਰੈਕਟਰ ਦਾ ਹੀ ਇਹਨਾਂ ਥੋੜੀ ਖਾਲ ਉਛਲਦੀ ਆ, ਤਾਂ ਕਰਕੇ ਕਿਹਾ ਮਾੜੀ ਰੇਤ ਦੇ ਹਲਕੀ, ਤੈਨੂੰ ਪਤਾ ਲੱਗੂ।
ਤਾਂ ਘੱਟ ਕਰਿਆ ਵਾ।
ਦੇ ਮਾੜੇ ਹਲਕੀ ਜਿਹੀ ਦੇ,
ਆਹ ਤੇ ਪਹਿਲੀ ਪੂਰਾ ਸਿੱਟਦਾ ਉਹ।
ਹਲਕੀ ਜਿਹੀ ਦੇ। ਵੱਧ ਗਿਆ ਪਾਣੀ,
ਇੰਨਾ
ਕਿਆ ਕਹਿਣਾ
ਕੁ ਰਹਿਣ ਦੇ
ਆ, ਚੱਲੀ ਜਾਣ ਦੇ ਆ। ਤੂੰ ਲੈ ਜਾ ਅੱਬਲ, ਮੈਂ ਤਾਂ ਭਰੇ ਗਿਆ,
ਹੈ।
ਭਰੇ ਗਿਆ, ਤੂੰ ਲੈ ਜਾ। ਵੈਸੇ ਤਾਂ ਮੀਂਹ ਦਾ ਦੱਸਿਆ ਵਾ, ਖਬਰੇ ਮੀਂਹ ਪੈ ਜਾਵੇ। ਮੈਂ ਨਾ ਆਪਣੇ ਮੈਂ ਅੱਜ ਨਾ ਜਨਰੇਟਰ ਜਾਣ ਕੇ ਲਾਇਆ, ਮੈਂ ਕਿਹਾ ਮਾੜਾ ਮੋਟਾ ਰੱਬ ਨੂੰ ਹੋ ਜਾਊਗਾ ਵੀ ਮੁੰਡੇ ਨੇ ਜਨਰੇਟਰ ਚਲਾਇਆ ਹੋਇਆ, ਤੇਲ ਫੂਕਦਾ, ਵੀ ਮੀਂਹ ਪਾ ਦੇਵਾਂ।
ਠੀਕ ਆ, ਕਿਆ ਕਰ ਪਾਏ ਸਹੀ। ਹਾਂ ਹਾਂ, ਇਹ ਤਾਂ ਹੈ,
ਹੈਂ, ਮੈਂ ਤਾਂ ਹੀ ਲਾਇਆ ਨਹੀਂ, ਮੈਂ ਲਾਉਣਾ ਨਹੀਂ ਅੱਜ ਬਾਈ।
ਇਹ ਗੱਲ ਸਹੀ ਹੈ।
ਅਮਨੇ ਅਸਲ 'ਚ ਨਾ ਜਦ ਤੱਕ ਬਾਈ ਮੀਂਹ, ਹਾਂ ਜਦ ਤੱਕ ਮੀਂਹ ਨਹੀਂ ਪੈਂਦਾ ਬਾਈ, ਧਾਨ ਉੱਕਣਾ ਚੱਲਣਾ ਹੀ ਹੈ ਨਹੀਂ।
ਇਹ ਤੇਰੇ ਵਾਲਾ ਜਨਰੇਟਰ ਆ ਹੋਈ? ਹਾਂ,
ਇੱਕ ਮੀਂਹ ਪੈ ਗਿਆ ਵਧੀਆ ਜਿਹਾ, ਫੇਰ ਧਾਨਾਂ ਦੀ ਗੱਲਬਾਤ ਬਣਨੀ ਆ ਬਾਈ।
ਉਹ ਤਾਂ ਹੈ ਹੀ।
ਦੇਖ ਲਾ ਬਾਈ ਉੱਧਰ ਕੱਖ ਕਿਵੇਂ ਹੋਇਆ।
ਕੱਕ ਕਿੰਨਾ ਇੱਧਰ
ਇਹ ਨਾ ਆਪਣੇ ਉੱਚਾ ਥਾਂ ਦਾ ਪਨੀਰੀ ਵਾਲਾ ਬਾਈ, ਤਾਂ ਕਰਕੇ ਹਾਂ ਉੱਚਾ ਥੋੜਾ ਥਾਂ ਬਾ, ਉਹ ਇੰਨਾ ਕੱਖ ਤਾਂ ਹੋ ਜਾਂਦਾ ਮਾੜਾ ਮੋਟਾ ਵਿੱਚ ਬਾਈ।
ਆ ਇੰਨਾ ਕੁ ਆ ਤਾਂ ਉੱਚਾ ਤਾਂ।
ਇਹਦੀਆਂ ਛੁੱਟੀਆਂ 2 ਦਿਨ ਛੁੱਟੀਆਂ ਕਰ ਗਿਆ ਹੁਣ ਇਹ ਲਗਾਤਾਰ ਏਜੰਸੀ ਚੋਂ।
ਹਾਂ, ਅੱਜ ਜਾਣਾ ਯਾਰ, ਅੱਜ ਥੋੜੀ ਛੁੱਟੀ ਕਰ ਦੂੰਗਾ ਮੈਂ, ਇਹਨਾਂ ਨੂੰ ਦੇ ਕੇ ਸਮਾਨ ਲੱਗ ਜਾਣਾ ਬਸ।
ਹੈਂ ਠੀਕ ਆ, ਯਾਨੀ ਕਿ ਅੱਜ ਤੁਹਾਡਾ ਲੈਂਟਰ ਦਾ ਕੰਮ ਨਿਬੜ ਜੂ।
ਉਮੀਦ ਤਾਂ ਹੈਗੀ, ਬਾਕੀ ਦੇਖੋ।
ਠੀਕ ਆ, ਠੀਕ ਆ ਬਾਈ, ਸਾਰਿਆਂ ਨੂੰ ਪਤਾ ਲੱਗਿਆ ਵਾ ਵੀ ਤੁਸੀਂ ਲੈਂਟਰ ਪਾਉਣਾ, ਆਲ ਵਰਲਡ 'ਚ ਖਬਰ ਪਹੁੰਚੀ ਪਈ ਆ ਇਹ।
ਹਾਂ, ਹੋਰ
ਹੋ ਪਹਿਲਾਂ ਬਾਈ ਇਹਨਾਂ ਦੀ ਟੀਨਾਂ ਦੇ,
ਪਜਾਈ ਵੀ ਹੈ, ਬਲੌਗਰਾਂ ਨੇ ਪਜਾਈ ਵੀ ਆ, ਅਸੀਂ ਥੋੜਾ ਹੋ ਗਿਆ ਜਿਹੜਾ ਵੀਡੀਓ ਬਣਾਉਂਦੇ, ਅੱਜ ਲੈਂਟਰ ਪੈ ਜਾਣਾ, ਅੱਜ ਇਹ ਹੋ ਜਾਣਾ, ਉਹ ਹੋ ਜਾਣਾ।
ਪਹਿਲਾਂ ਬਾਈ ਇਹਨਾਂ ਦੀ ਟੀਨਾਂ ਪਾਉਣ ਦੀ ਸਲਾਹ ਤੀ, ਇਹਨਾਂ ਨੇ ਮਿਸਤਰੀ ਨਾਲ ਟੀਨਾਂ ਦੇ ਠੇਕਾ ਕਰਿਆ ਵਾ ਤਾਂ।
ਹਾਂ, ਕਹਿ ਕਹਿ ਕੇ ਹੁਣ ਲੈਂਟਰ ਪੈ ਗਿਆ।
ਫਿਰ ਬਾਈ ਇਹਨਾਂ ਨੂੰ ਜੋ ਕਮੈਂਟ ਆਉਣ ਲੱਗੇ ਥੱਲੇ ਵੀ ਤੁਸੀਂ ਵੀ ਕਾਹਤੇ ਉਹ ਕਰਦੇ ਹੁਣ ਥੋੜੇ ਉਹਦੇ ਪੈਸੇ ਕਰਕੇ। ਅਮਨੇ ਚੱਲ ਫਰਕ ਤਾਂ ਕੋਈ ਨਹੀਂ, ਮੈਂ 10,000 ਦਾ ਫਰਕ ਪੈ ਜੂ।
10,000 ਦਾ ਉਹਦਾ ਠੇਕੇ ਦਾ ਫਰਕ ਹੈ, ਠੇਕਾ ਵਧਾਇਆ।
10,000 ਦਾ ਮਿਸਤਰੀ ਨੇ ਵਧਾ ਲਿਆ।
ਹਾਂ,
ਠੀਕ ਆ, 10,000 ਦਾ ਬਾਈ ਸਿੱਧਾ ਮਿਸਤਰੀ ਨੇ ਵਧਾਤਾ, ਬਾਕੀ 15-20 ਹਜ਼ਾਰ ਦਾ ਫਰਕ ਪੈ ਜਾਣਾ।
ਕੋਈ 15,000 ਦਾ ਸਮਾਨ ਲੱਗ ਜੂ
ਠੀਕ ਆ, ਠੀਕ ਆ।
ਨਾ 15,000 ਦਾ ਸਮਾਨ।
ਚੱਲ 15 ਆ, 15 ਆ, 25,000 ਵੱਜ ਜਾਣਾ।
20 ਟੋਟੇ ਸੀਮਿੰਟ ਦੇ ਆਏ ਆ, 20 ਟੋਟੇ ਸੀਮਿੰਟ ਦੇ ਲਾ ਲਾ ਕਿੰਨੇ ਦੇ ਹੋ ਗਏ? ਤਿੰਨ ਹੋ ਗਏ ਤੇ ਤਿੰਨ ਟੋਟੇ ਹੋ ਗਏ ਤੇ 4 ਦੇ, ਨਾ 10 ਟੋਟੇ ਹੋ ਗਏ ਤੇ 4000 ਦੇ, ਤੇ 20 ਟੋਟੇ ਹੋ ਗਏ 8000 ਦੇ। ਫਿਰ ਸਰੀਆ ਕਿਆ ਰੁਪਏ ਕੁਆਂਟਲ?
ਸਰੀਆ ਵੀ ਮਹਿੰਗਾ ਬਾਈ, ਸਰੀਆ ਵੀ ਹੋਊਗਾ 6000 ਦੇ ਉੱਪਰ, 6500।
ਤੇ 2 ਕੁਆਂਟਲ ਸਰੀਆ ਆਇਆ।
ਚੱਲ ਕੋਈ ਗੱਲ ਨਹੀਂ। ਹਾਂ, 12,000 ਦਾ ਸਰੀਆ ਹੀ ਹੋ ਗਿਆ।
ਚੱਲ ਉਹਦਾ ਪੈਸੇ ਦੇ ਦੇਣੇ ਪੈਸੇ, ਤੂੰ ਪਾ ਦੇਣਾ ਹਿੱਸਾ ਕੋਈ ਨਹੀਂ। ਉਹ
ਚੱਲ ਕੋਈ ਗੱਲ ਨਹੀਂ, ਲੈ ਲਈ ਹਿੱਸਾ ਮੇਥੇ।
ਹਾਂ।
ਤੇ ਲੋ ਵੀ ਮਿੱਤਰੋ, ਰੋਪੜ ਪਹੁੰਚ ਗਏ ਤੇ ਆਪਣਾ ਹੌਲੈਂਡ 3630 ਆ ਖੜਾ ਬਾਈ। ਇਹਦੇ ਬਾਰੇ ਆਪਾਂ ਨੇ ਬਾਈ ਦੱਸਿਆ ਹੋਇਆ ਪਹਿਲਾਂ ਵੀ ਟਰੈਕਟਰ ਬਾਰੇ, 15 ਮਾਡਲ ਹੈ ਜੀ ਇਹ, ਠੀਕ ਹੈ ਜੀ। ਕੰਡੀਸ਼ਨ ਆਪਾਂ ਨੇ ਆਲਰੇਡੀ ਇਹਦੇ ਉੱਤੇ ਸਾਰੀ ਵੀਡੀਓ ਪਹਿਲਾਂ ਬਣਾਈ ਹੋਈ ਆ। ਫਰੰਟ ਟਾਇਰ ਟਰੈਕਟਰ ਦੇ ਨਾਲ ਦੇ ਨੇ ਜੀ, ਠੀਕ ਹੈ ਜੀ। ਪਿਛਲੇ ਟਾਇਰ ਸਮਝ ਲਓ 90 ਪੈਸੇ ਕੰਡੀਸ਼ਨ 'ਚ ਲੱਗੇ ਹੋਏ ਨੇ ਦੁਬਾਰਾ। ਤੇ ਟਰੈਕਟਰ ਸਾਰਾ ਜੈਨੂਅਨ ਹੈ ਜੀ, ਆਲ ਓਰੀਜਨਲ ਹੈ ਟਰੈਕਟਰ। ਕਲੱਚ ਪਲੇਟ ਤੋਂ ਇਲਾਵਾ ਹੋਰ ਟਰੈਕਟਰ ਸਾਰਾ ਸੀਲਡ ਹੈ ਨਾਲ ਦਾ ਜੀ, ਠੀਕ ਹੈ ਜੀ। ਤੇ ਰਿਮਾਂ ਰੁਮਾਂ ਦਾ ਰੰਗ ਸਾਰਾ ਹੀ ਟੋਟਲੀ ਓਰੀਜਨਲ ਹੈ। ਟਰੈਕਟਰ 2800 ਘੰਟਾ ਓਰੀਜਨਲ ਚੱਲਿਆ ਹੋਇਆ ਬਾਈ ਖੇਤੀਬਾੜੀ ਤੇ, ਠੀਕ ਹੈ ਜੀ। ਪੂਰੀ ਤਸੱਲੀ ਆ ਟਰੈਕਟਰ ਦੀ। ਕੋਈ ਹੋਇਆ ਚਾਹਵਾਨ ਹੌਲੈਂਡ ਲੈਣ ਦਾ ਤਾਂ ਦੇਖ ਲਿਓ ਜੀ ਟਰੈਕਟਰ। ਰੋਪੜ ਖੜਾ ਆਪਣੇ ਕੋਲ ਇੰਡੋ ਫਾਰਮ ਏਜੰਸੀ ਦੇ ਵਿੱਚ। ਸੁਪਰ ਹੈ ਜੀ ਇਹ, 14 ਦੇ ਟਾਇਰਾਂ 'ਚ, ਮੁਰਲੇ ਟਾਇਰ 750 ਦੇ, 3630। ਪਿੱਛੋਂ ਵੀ ਤੁਹਾਨੂੰ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦਿੰਦੇ ਹਾਂ। ਲਓ ਜੀ, ਮਰਾੜ ਮਰੂੜ ਐਨ ਵਧੀਆ ਪਏ ਆ ਟਰੈਕਟਰ ਦੇ। ਹੁੱਕ ਹੱਕ ਦੇਖ ਲਓ, ਪੂਰਾ ਸਾਂਭਿਆ ਹੋਇਆ ਟਰੈਕਟਰ ਆ ਬਾਈ ਐਨ, ਠੀਕ ਹੈ ਜੀ। ਜੇ ਕੋਈ ਵੀਰ ਚਾਹਵਾਨ ਸੱਜਣ ਹੋਇਆ ਤਾਂ ਦੇਖ ਲਿਓ, ਕਿਸੇ ਨੇ ਕੋਈ ਵਿੱਚ ਟਰੈਕਟਰ ਦੇਣਾ ਹੋਇਆ ਉਹ ਵੀ ਆਪਾਂ ਕਰ ਲਾਂਗੇ ਵਾਧਾ ਘਾਟਾ, ਠੀਕ ਹੈ ਜੀ। ਕਈ ਵੀਰਾਂ ਕੋਲ ਪੁਰਾਣਾ ਟਰੈਕਟਰ ਹੁੰਦਾ, ਵਿੱਚ ਦੇਣਾ ਹੁੰਦਾ ਤਾਂ ਉਹ ਵੀ ਰੱਖ ਲਾਂਗੇ ਆਪਾਂ, ਠੀਕ ਹੈ ਜੀ। ਬਾਕੀ ਹੋਰ ਵੀ ਟਰੈਕਟਰ ਖੜ੍ਹੇ ਨੇ ਪੁਰਾਣੇ ਬਾਈ, ਪੁਰਾਣੇ ਟਰੈਕਟਰ ਆਪਣੇ ਕੋਲ ਕਈ ਖੜ੍ਹੇ ਨੇ। ਅੱਜ ਇੱਕ ਆਪਣਾ ਸੇਲ ਵੀ ਹੋਇਆ ਟਰੈਕਟਰ। ਅਤੇ ਜੇ ਕੋਈ ਹੋਰ ਟਰੈਕਟਰ ਲੈਣਾ ਹੁੰਦਾ ਜਾਂ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਹੈ, ਬਹੁਤ ਸਾਰੇ ਵੀਰਾਂ ਨੇ ਸੇਲ ਕਰਨੇ ਹੁੰਦੇ ਟਰੈਕਟਰ, ਤਾਂ ਉਹ ਵੀ ਦੱਸ ਦਿਆ ਕਰੋ ਬਾਈ, ਪੁਰਾਣੇ ਟਰੈਕਟਰ ਵੀ ਲੈ ਲੈਂਦੇ ਆਪਾਂ। ਅਤੇ ਇਹਦਾ ਬਾਈ ਰੇਟ ਦੱਸ ਦਿੰਦੇ ਆਪਾਂ, ਠੀਕ ਹੈ ਜੀ। ਡਿਮਾਂਡ 4.5 ਲੱਖ ਰੁਪਈਆ, ਅਤੇ ਬਾਕੀ ਦਾ ਰੇਟ ਮਾੜਾ ਮੋਟਾ ਕਰ ਲਾਂਗੇ ਮੌਕੇ 'ਤੇ, ਫਿਕਸ ਰੇਟ ਨਹੀਂ ਹੈਗਾ। ਜਿਹੜਾ ਵੀ ਵੀਰ ਆਊਗਾ ਉਹਨੂੰ ਜਾਇਜ਼ ਕਰਕੇ ਦੇ ਦਾਂਗੇ ਟਰੈਕਟਰ ਆਪਾਂ ਜੀ, ਠੀਕ ਹੈ ਜੀ। ਅਤੇ ਆ ਕੇ ਤਸੱਲੀ ਕਰ ਲਿਓ ਟਰੈਕਟਰ ਦੀ, ਫੁੱਲ ਗਰੰਟੀ ਹੈ ਵੈਸੇ ਬਾਈ ਟਰੈਕਟਰ ਦੀ, ਸਾਰੇ ਪਾਸੇ ਦੇ ਟਰੈਕਟਰ ਓਕੇ ਆ, ਸਿੱਕੇ ਬੰਦ ਟਰੈਕਟਰ ਆ ਪੂਰਾ।
4.5 ਡਿਮਾਂਡ ਹੈ, ਬਾਕੀ ਰੇਟ ਮੌਕੇ ਤੇ ਹੋ ਜਾਊਗਾ ਬਾਈ, ਠੀਕ ਹੈ ਜੀ। ਤੇ ਬਾਕੀ ਬਾਈ ਥੋੜ੍ਹਾ ਜਿਹਾ ਇਹਨਾਂ ਦਿਨਾਂ ਵਿੱਚ ਜ਼ਿਮੀਂਦਾਰ ਨੂੰ ਲੋਡ ਵੀ ਘੱਟ ਹੁੰਦੀ ਹੈ ਟਰੈਕਟਰ ਦੀ, ਕਿਉਂਕਿ ਕੰਮ ਹੁੰਦਾ ਨਹੀਂ, ਟਰੈਕਟਰ ਵਿਹਲੇ ਹੁੰਦੇ ਆ, ਤਾਂ ਕਰਕੇ ਥੋੜ੍ਹਾ ਜਿਹਾ ਇਹਨਾਂ ਦਿਨਾਂ 'ਚ ਸੇਲ ਦਾ ਫਰਕ ਪੈ ਜਾਂਦਾ, ਠੀਕ ਹੈ ਜੀ। ਬਾਕੀ ਨਵੇਂ ਟਰੈਕਟਰ ਆਪਣੇ ਕੋਲ ਇੰਡੋ ਫਾਰਮ, ਕੋਈ ਵੀਰ ਇੰਡੋ ਫਾਰਮ ਲੈਣ ਦਾ ਚਾਹਵਾਨ ਆ ਤਾਂ ਉਹ ਵੀ ਜ਼ਰੂਰ ਕੰਟੈਕਟ ਕਰਿਓ। ਸਾਰੇ ਮਾਡਲ ਖੜ੍ਹੇ ਆ ਆਪਣੇ ਕੋਲ ਇੰਡੋ ਫਾਰਮ ਦੇ, ਠੀਕ ਹੈ ਜੀ। ਬਾਕੀ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਆ ਨਵੇਂ ਬਲੌਗ 'ਚ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।